ਦੇਤੂ ਦੇ ਰਿਹਾ ਓਏ ਸਰ ਗੱਲ ਕੋਈ ਨਹੀਂ ਓਥੋਂ ਆਪਣੇ ਓਥੋਂ ਸੌਂ ਰਿਆ ਕਰ ਤੋ ਗਿਆ ਆ ਤੇ ਸਵੇਰੇ ਹਾਨੂੰ ਫੋਨ ਆਂਦਾ ਆ ਕਿ ਤੁਹਾਡੇ ਭਰਾ ਨੂੰ ਤੇਨੇ ਮਾਰਤਾ ਆ ਤੁਹਾਨੂੰ ਨੁਕੀਤੇ ਪਰ ਕਿੰਨੇ ਮਾਰਿਆ ਅਪਾ ਇਹੀ ਪ੍ਰਸ਼ਾਸਨ ਨੂੰ ਇਹੀ ਮੰਗ ਕਰਦੇ ਆ ਤੁਹਾਨੂੰ ਇਨਸਾਫ ਚਾਹੀਦਾ ਪਰ ਤੋਂ ਬਾਅਦ ਜਿਨ੍ਹਾਂ ਨੇ ਉਹਨੂੰ ਮਾਰਿਆ ਹੈ ਤੇ ਜਿਹਨਾਂ ਨੇ ਉਹਨੂੰ ਸੱਦਿਆ ਇਹ ਗੱਲ ਕੱਲ ਦੀ ਗੱਲ ਨਿਕਾਈ ਸੀ ਇਹ ਮੇਰੇ ਨਾਲ ਕੱਲ ਦੀ ਗੱਲ ਜੇ ਕਿਹੜੀ ਜਗ੍ਹਾ ਦੀ ਗੱਲ ਹੈ ਇਹ ਗੱਲ ਹੈ ਕਿ ਜੇ ਅਜਨਾਲੇ ਵਾਂਗ ਸਟ੍ਰੈਟਜੀ ਦੱਸ ਦੇ ਜੇ ਜਨਾਲੇ ਜਿਹਾ ਰਮਦਾਸ ਵਾਂਗ ਸਟ੍ਰੈਟਜੀ ਤੇ ਕੋਈ ਸੁਨੇਹੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਤੁਸ ਸਸਕਾਰ ਵੱਲੋਂ ਕੀ ਕਹਿੰਦੇ ਸਰ ਸਸਕਾਰ ਹੋ ਰਹੀ ਜੇ ਕਰਨਾ ਮम्मा ਐ ਨੀਤ ਤੇ ਮम्मा ਆਣ ਕੇ ਜੇ ਸਸਕਾਰ ਕਰਨਾ ਠੀਕ ਹੈ ਮੈਂ ਤੇਰੇ ਦੀ ਸੱਸ ਵੀ ਸੱਸ ਜੀ ਕੀ ਗੱਲ ਹੈ ਹਾਂਜੀ ਉਹ ਨਾ ਥੋੜੀ ਬਹੁਤ ਛੋਟੀ ਮੋਟੀ ਲੜਾਈਆਂ ਹੁੰਦੀਆਂ ਸੀ ਤੇ ਘਰੇ ਰਹਿੰਦਾ ਰਿਹਾ ਆ ਤੇ ਹੁਣ ਜੜੇ ਆ ਪਤਾ ਨਹੀਂ ਕੋਈ ਕੇਸ ਵਗੈਰਾ ਪਿਆ ਤੇ ਕਹਿੰਦੇ ਆ ਕਿ ਸਿਵਲ ਵਾਲੇ ਆ ਗਏ ਆ ਪਹਿਲਾਂ ਇੱਧਰੇ ਆਏ ਸੀ ਇਦੋਂ ਫਿਰ ਉਹ ਮੇਰੇ ਵੱਲ ਪਾਪਾ ਜੀ ਨੂੰ ਭੇਜ ਦਿੱਤੋ ਨਾ ਸੋਚਿਆ ਕਿ ਕੋਈ ਮਿਲਣ ਵਾਲੇ ਆਏ ਆ ਉਹ ਇਹਨਾਂ ਨੂੰ 26 ਫਰਵਰੀ ਨੂੰ ਘਰੋਂ ਲੈ ਗਏ ਆ ਸੰਦੀਪ ਨੂੰ ਪੀਸ ਵਾਲੇ ਹਾਂਜੀ ਸਿਵਲ ਵਿੱਚ ਹੀ ਉਹਨਾਂ ਦਾ ਨਾਂ ਹੀ ਪੰਮਨਦੀਪ ਸਿੰਘ ਕਿੱਥੋਂ ਆਏ ਸੀ ਅੰਮ੍ਰਿਤਸਰ ਕੀ ਕਹਿੰਦੇ ਉਹ ਕਹਿੰਦੇ ਕਿ ਸਾਡਾ ਮਾਤਾ ਥੋੜਾ ਜਿਹਾ ਕੰਮ ਆਵਾ ਤੀ ਹਾਡੇ ਭਰੋਸੇ ਤੇ ਮੁੰਡੇ ਨੂੰ ਭੇਜ ਦਿਓ ਅਸੀਂ ਇਹਨੂੰ ਕੋਈ ਛੇ ਨਹੀਂ ਹੋਂਦਾਂਗੇ ਜੋ ਕੁਝ ਵੀ ਹੋਏਗਾ ਪਹਿਲਾਂ ਹਾਡੇ ਨਾਲ ਹੋਏਗਾ ਫਿਰ ਇਹਦੇ ਨਾਲ ਹੋਏਗਾ ਤੇ ਅੱਜ ਜਦੋਂ ਰਾਤੀ ਗੱਲ ਹੋਈ ਆ ਤੇ ਉਹਨ ਕੋਈ ਵੀ ਮਤਲਬ ਕਿ ਉਹਨਾਂ ਨੇ ਕਿਹਾ ਆਪਾਂ ਛੇਤੀ ਛੇਤੀ ਚੱਲੇ ਆ ਹੁਣ ਤੁਸੀਂ ਹੱਥ ਫੋਨ ਨਾ ਕਰਿਓ ਉਸ ਤੋਂ ਬਾਅਦ ਕੱਲੇ ਡੈੱਡ ਬੋਡੀ ਮਿਲੀ ਸ਼ੇਰੇ ਦੀ ਉਹ ਕਿੱਦਾਂ ਉਹ ਕਿੱਥੇ ਗਏ ਚਾਰ ਜਣੇ ਜਿਹੜੇ ਪੰਜ ਦਾ ਉਹਨਾਂ ਦੀ ਪੂਰੀ ਟੀਮ ਗਈ ਰਹੀ ਨਾਲ ਉਹ ਕਿਉਂ ਨਹੀਂ ਗਏ ਮਿਸ਼ਨ ਤੇ ਇਹਨੂੰ ਸ਼ੇਰੇ ਨੂੰ ਕੱਲੇ ਨੂੰ ਲੈ ਕੇ ਗਏ ਆ ਲੈ ਕੇ ਗਏ ਰਮਦਾਸ ਤੇ ਉਹਦੇ ਵਿੱਚ ਘਾਰ ਪਤਾ ਨਹੀਂ ਕਿਹੜੀ ਜਗ੍ਹਾ ਤੋਂ ਰਮਦਾਸ ਵਾਲਿਆਂ ਨੇ ਸਾਨੂੰ ਦੱਸਿਆ ਫੋਨ ਕਰਕੇ ਕਿ ਤੁਹਾਡਾ ਬੱਚਾ ਚਿਹਰੇ ਦੀ ਦਤ ਹੋ ਗਿਆ ਤੇ ਆਪਾਂ ਉਹਨੂੰ ਸਿਵਲ ਹਸਪੀਟਲ ਲੈ ਕੇ ਗਏ ਆ ਅਜਨਾਲੇ ਲੈ ਕੇ ਗਏ ਆ ਹਾਂਜੀ 26 ਤਰੀਕ ਨੂੰ ਆਇਆ ਸੀ ਕਹਿੰਦੇ ਹਾਂਜੀ 26 ਫਰਵਰੀ ਨੂੰ ਲੈ ਕੇ ਗਏ 26 ਫਰਵਰੀ ਦਾ ਗਏ ਹਾਂਜੀ ਤੇ ਕਾਫੀ ਦੇਰ ਤੋਂ ਮਤਲਬ ਕਿ ਚੋਲੋ ਮਾੜਾ ਮोटा ਹੁੰਦਾ ਹੀ ਉਹ ਕੋਈ ਗੱਲ ਨੂੰ ਨਿਬੜ ਜਾਂਦਾ ਹੀ ਠੀਕ ਹੈ ਉਹਨਾਂ ਨੇ ਸਾਨੂੰ ਮੁਲਾਜ਼ਮ ਹੀ ਦੱਸਿਆ ਆਪਣੇ ਵੱਲੋਂ ਚਿਹਰਾ ਚ ਲੱਗਾ ਨਾ ਹਾਂਜੀ ਤੇ ਜਿਹੜੀ ਪ੍ਰਗਿਆ ਜਾਨਵਾ ਅੰਮ੍ਰਿਤਸਰ ਦੀ ਪਹਿਲਾਂ ਉਹ ਹੀ ਉੱਥੇ ਉਹ ਬਦਲੀ ਹੋ ਕੇ ਚਲ ਗਈ ਹੈ ਸਾਡੇ ਕੋਲ ਉਹਨਾਂ ਦਾ ਨੰਬਰ ਨਹੀਂ ਹੈਗਾ ਉਹਨਾਂ ਕੋਲ ਹੀ ਪਹਿਲਾ ਛੇਰੇ ਦਾ ਕੇਸ ਤੋਂ ਕਹਿੰਦੇ ਕੋਈ ਸ਼ਹਿਰ ਵਿੱਚੋਂ ਤੁਹਾਡੇ ਉਹ ਹੋਇਆ ਦਾ ਵਾ ਮਤਲਬ ਕਿ ਪੈਸਿਆਂ ਦਾ ਕਪਲਾ ਹੋਇਆ ਦਾ ਨਕਲੀ ਨੋਟਾਂ ਤੇ ਛੇਰੇ ਦਾ ਮਤਲਬ ਕਿ ਇਹਦੇ ਕੋਈ ਜਾਂਚ ਪੜਤਾਲ ਕਰਨੀ ਆਪਾਂ ਉਹ ਇੱਕ ਦੋ ਜਾਂਚ ਪੜਤਾਲ ਕਰਾਂਦੇ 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 ਕਾਫੀ ਉਹਨਾਂ ਨੇ ਵੱਡਿਆਂ ਨਾਲ ਕਰਨ ਲੱਗ ਪਿਆ ਉਹਨਾਂ ਨੇ ਕਿਹਾ ਇਹ ਕਿ ਛੋਟਾ ਜਿਹਾ ਕੰਮ ਹੈ ਮਾਤਾ 4 ਦਿਨ ਪਹਿਲਾਂ ਆਏ ਆ ਰੋਟੀ ਰਾਟੀ ਖਰ ਖਾਦੀ ਉਹਨਾਂ ਨੇ ਤਿੰਨ ਜਨੇ ਆਏ ਤਿੰਨ ਮੁਲਾਜ਼ਮ ਨਾਲ ਸ਼ੇਰਾ ਆਇਆ ਤੇ ਜਾਂਦਾ ਸੀ ਤੁਹਾਡਾ ਜਵਾਈ ਉਹਨਾਂ ਨੂੰ ਜਾਂਦਾ ਪੁਲਿਸ ਵਾਲੇ ਨੂੰ ਉਹਨਾਂ ਦਾ ਮਹੀਨੇ ਤੋਂ ਹੀ ਵਕਵੀ ਸੀ ਉਹਦੇ ਪਹਿਲਾਂ ਨਹੀਂ ਹੈਗੀ ਜਿਹਦੇ ਨਾਲ ਲੱਗੇ ਹਾਂਜੀ ਪਹਿਲਾਂ ਨਹੀਂ ਹੈਗੀ ਕੌਣ ਕੀ ਜਾਂਦਾ ਤੁਸੀਂ ਆਪਾਂ ਇਨਸਾਫ ਚਾਹਨੇ ਆਂ ਸਾਨੂੰ ਉਹ ਆ ਕੇ ਦੱਸਣ ਸਾਡੇ ਮੁੰਡੇ ਨਾਲ ਕੀ ਕੀਤਾ ਉਹਨਾਂ ਨੇ ਕਿਉਂ ਲੈ ਕੇ ਗਏ ਉਹਨੂੰ ਕਿਹੜੇ ਕੇਸ ਚ ਲਾ ਕੇ ਗਏ ਇਸ ਸਕਾਰ ਸਿਰ ਕਰਦੇ ਹਾਂਜੀ ਮੰਮੀ ਅੱਧੀ ਆਂਦੀ ਆ ਫੇਰ ਮੰਮੀ ਵਿਚਾਰੀ ਘਰੇ ਨਹੀਂ ਆ ਹਾਂਜੀ ਵਾਈ ਵੀ ਫੇਰ ਕਰਾਂਗੇ